ਸਾਡੇ ਕਿਸੇ ਬੰਦੇ ਕੋਲ ਰੋੜਾ ਵਿਖਾ ਦਿਓ, ਸਾਡੇ ਕਿਸੇ ਬੰਦੇ ਕੋਲ ਟਰਾਲੀਆਂ ਭਰ ਭਰ ਕੇ ਲਿਆਏ। ਦਾ ਡੀਐਸਪੀ ਜ਼ੀਰਾ ਬੇਵਕੂਫ ਬਣਾਈ ਜਾ ਰਿਹਾ। ਮੈਂ ਡੀਜੀਪੀ ਦਾ ਧਿਆਨ 'ਚ ਵੀ ਲਿਆਂਦਾ, ਲਾਅ ਐਂਡ ਆਰਡਰ ਡੀਜੀਪੀ ਦੇ ਧਿਆਨ 'ਚ ਲਿਆਂਦਾ, ਡੀਸੀ ਦੇ ਲਿਆਂਦਾ, ਐਸਐਸਪੀ ਦੇ ਧਿਆਨ 'ਚ ਲਿਆਂਦਾ ਕਿ ਇੱਟਾਂ ਰੋੜੇ ਤੇ ਉਹਨਾਂ ਕੋਲ ਅਸਲਾ ਹੈ, ਨਜਾਇਜ਼ ਅਸਲਾ, ਗੋਲੀਆਂ ਮਾਰਨਗੇ ਸਿੱਧੀਆਂ ਜੇ ਅਸੀਂ ਕਾਗਜ਼ ਭਰਨ ਗਏ ਤਾਂ ਉਹਨਾਂ ਨੇ ਕਿਹਾ ਅਸੀਂ ਨਾਲ ਚੱਲਾਂਗੇ। ਪੁਲਿਸ ਨੇ ਨਾਲ ਲਿਆ ਕੇ ਸਾਡੇ ਤੇ ਗੋਲੀਆਂ ਚਲਾਈਆਂ, ਸਾਡੇ ਤੇ ਪਥਰਾਅ ਕਰਾਇਆ, ਸਾਡੀਆਂ ਫਾਈਲਾਂ ਖੋਹ ਕੇ ਲੈ ਗਏ ਔਰ ਇਹਦਾ ਜ਼ਿੰਮੇਵਾਰ ਡੀਐਸਪੀ ਜ਼ੀਰਾ ਹੈ। ਔਰ ਵਾਰ-ਵਾਰ ਧਿਆਨ ਦੇ ਵਿੱਚ ਲਿਆਉਣ ਦੇ ਬਾਵਜੂਦ ਵੀ ਆਹ ਕੁਝ ਹੋ ਰਿਹਾ। ਮੈਂ ਇਲੈਕਸ਼ਨ ਕਮਿਸ਼ਨ ਦੇ ਧਿਆਨ 'ਚ ਵੀ ਲਿਆਂਦਾ, ਛੱਤਾਂ ਤੇ, ਸਕੂਲ ਦੀਆਂ ਛੱਤਾਂ ਤੇ ਚੜੇ ਹੋਏ ਆ। ਸਾਨੂੰ ਕਹਿੰਦੇ ਸਕੂਲ 'ਚ ਦੂਜਾ ਬੰਦਾ ਨਹੀਂ ਜਾਊਗਾ ਜਿੱਥੇ ਕਾਗਜ਼ ਦਾਖਲ ਨੇ, ਸਾਰੀਆਂ ਛੱਤਾਂ ਭਰੀਆਂ ਰੋੜਿਆਂ ਨਾਲ।
ਆ ਤੁਹਾਡੇ ਜ਼ਖਮੀ ਕਿਵੇਂ ਹੋਏ?
ਇਹ ਉਹਨਾਂ ਨੇ ਜਿਹੜੇ ਰੋੜੇ, ਇੱਟਾਂ ਰੋੜੇ ਮਾਰੇ, ਗੋਲੀਆਂ ਚਲਾਈਆਂ ਸਾਡੇ ਬੰਦਿਆਂ ਤੇ, ਮੇਰੇ ਬੰਦਿਆਂ ਦੇ ਗੋਲੀਆਂ ਵੱਜੀਆਂ, ਮੇਰੇ ਬੰਦਿਆਂ ਦੇ ਰੋੜੇ ਵੱਜੇ ਆ।
ਕਿੰਨੇ ਬੰਦੇ ਜ਼ਖਮੀ ਤੁਹਾਡੇ?
ਪਤਾ ਨਹੀਂ, ਜਾ ਕੇ ਪਤਾ ਲੱਗੂ ਕਿੰਨੇ ਆ।
ਬਹੁਤ ਬੰਦੇ ਜ਼ਖਮੀ ਆ ਜੀ।
ਬਹੁਤ ਬੰਦੇ, ਫਾਇਰਿੰਗ ਬਹੁਤ ਜ਼ਿਆਦਾ ਕੀਤੀ ਇਹਨਾਂ ਨੇ। ਦਾ ਡੀਐਸਪੀ ਜ਼ੀਰਾ ਬੇਵਕੂਫ ਬਣਾਈ ਜਾ ਰਿਹਾ। ਮੈਂ ਡੀਜੀਪੀ ਦਾ ਧਿਆਨ 'ਚ ਵੀ ਲਿਆਂਦਾ, ਲਾਅ ਐਂਡ ਆਰਡਰ ਡੀਜੀਪੀ ਦੇ ਧਿਆਨ 'ਚ ਲਿਆਂਦਾ, ਡੀਸੀ ਦੇ ਲਿਆਂਦਾ, ਐਸਐਸਪੀ ਦੇ ਧਿਆਨ 'ਚ ਲਿਆਂਦਾ ਕਿ ਇੱਟਾਂ ਰੋੜੇ ਤੇ ਉਹਨਾਂ ਕੋਲ ਅਸਲਾ ਹੈ, ਨਜਾਇਜ਼ ਅਸਲਾ, ਗੋਲੀਆਂ ਮਾਰਨਗੇ ਸਿੱਧੀਆਂ ਜੇ ਅਸੀਂ ਕਾਗਜ਼ ਭਰਨ ਗਏ ਤਾਂ ਉਹਨਾਂ ਨੇ ਕਿਹਾ ਅਸੀਂ ਨਾਲ ਚੱਲਾਂਗੇ। ਪੁਲਿਸ ਨੇ ਨਾਲ ਲਿਆ ਕੇ ਸਾਡੇ ਤੇ ਗੋਲੀਆਂ ਚਲਾਈਆਂ, ਸਾਡੇ ਤੇ ਪਥਰਾਅ ਕਰਾਇਆ, ਸਾਡੀਆਂ ਫਾਈਲਾਂ ਖੋਹ ਕੇ ਲੈ ਗਏ ਔਰ ਇਹਦਾ ਜ਼ਿੰਮੇਵਾਰ ਡੀਐਸਪੀ ਜ਼ੀਰਾ ਹੈ। ਔਰ ਵਾਰ-ਵਾਰ ਧਿਆਨ ਦੇ ਵਿੱਚ ਲਿਆਉਣ ਦੇ ਬਾਵਜੂਦ ਵੀ ਆਹ ਕੁਝ ਹੋ ਰਿਹਾ। ਮੈਂ ਇਲੈਕਸ਼ਨ ਕਮਿਸ਼ਨ ਦੇ ਧਿਆਨ 'ਚ ਵੀ ਲਿਆਂਦਾ, ਛੱਤਾਂ ਤੇ, ਸਕੂਲ ਦੀਆਂ ਛੱਤਾਂ ਤੇ ਚੜੇ ਹੋਏ ਆ। ਸਾਨੂੰ ਕਹਿੰਦੇ ਸਕੂਲ 'ਚ ਦੂਜਾ ਬੰਦਾ ਨਹੀਂ ਜਾਊਗਾ ਜਿੱਥੇ ਕਾਗਜ਼ ਦਾਖਲ ਨੇ, ਸਾਰੀਆਂ ਛੱਤਾਂ ਭਰੀਆਂ ਰੋੜਿਆਂ ਨਾਲ।
ਆ ਤੁਹਾਡੇ ਜ਼ਖਮੀ ਕਿਵੇਂ ਹੋਏ?
ਇਹ ਉਹਨਾਂ ਨੇ ਜਿਹੜੇ ਰੋੜੇ, ਇੱਟਾਂ ਰੋੜੇ ਮਾਰੇ, ਗੋਲੀਆਂ ਚਲਾਈਆਂ ਸਾਡੇ ਬੰਦਿਆਂ ਤੇ, ਮੇਰੇ ਬੰਦਿਆਂ ਦੇ ਗੋਲੀਆਂ ਵੱਜੀਆਂ, ਮੇਰੇ ਬੰਦਿਆਂ ਦੇ ਰੋੜੇ ਵੱਜੇ ਆ।
ਕਿੰਨੇ ਬੰਦੇ ਜ਼ਖਮੀ ਤੁਹਾਡੇ?
ਪਤਾ ਨਹੀਂ, ਜਾ ਕੇ ਪਤਾ ਲੱਗੂ ਕਿੰਨੇ ਆ।
ਬਹੁਤ ਬੰਦੇ ਜ਼ਖਮੀ ਆ ਜੀ।
ਬਹੁਤ ਬੰਦੇ, ਫਾਇਰਿੰਗ ਬਹੁਤ ਜ਼ਿਆਦਾ ਕੀਤੀ ਇਹਨਾਂ ਨੇ। ਦਾ ਡੀਐਸਪੀ ਜ਼ੀਰਾ ਬੇਵਕੂਫ ਬਣਾਈ ਜਾ ਰਿਹਾ। ਮੈਂ ਡੀਜੀਪੀ ਦਾ ਧਿਆਨ 'ਚ ਵੀ ਲਿਆਂਦਾ, ਲਾਅ ਐਂਡ ਆਰਡਰ ਡੀਜੀਪੀ ਦੇ ਧਿਆਨ 'ਚ ਲਿਆਂਦਾ, ਡੀਸੀ ਦੇ ਲਿਆਂਦਾ, ਐਸਐਸਪੀ ਦੇ ਧਿਆਨ 'ਚ ਲਿਆਂਦਾ ਕਿ ਇੱਟਾਂ ਰੋੜੇ ਤੇ ਉਹਨਾਂ ਕੋਲ ਅਸਲਾ ਹੈ, ਨਜਾਇਜ਼ ਅਸਲਾ, ਗੋਲੀਆਂ ਮਾਰਨਗੇ ਸਿੱਧੀਆਂ ਜੇ ਅਸੀਂ ਕਾਗਜ਼ ਭਰਨ ਗਏ ਤਾਂ ਉਹਨਾਂ ਨੇ ਕਿਹਾ ਅਸੀਂ ਨਾਲ ਚੱਲਾਂਗੇ। ਪੁਲਿਸ ਨੇ ਨਾਲ ਲਿਆ ਕੇ ਸਾਡੇ ਤੇ ਗੋਲੀਆਂ ਚਲਾਈਆਂ, ਸਾਡੇ ਤੇ ਪਥਰਾਅ ਕਰਾਇਆ, ਸਾਡੀਆਂ ਫਾਈਲਾਂ ਖੋਹ ਕੇ ਲੈ ਗਏ ਔਰ ਇਹਦਾ ਜ਼ਿੰਮੇਵਾਰ ਡੀਐਸਪੀ ਜ਼ੀਰਾ ਹੈ। ਔਰ ਵਾਰ-ਵਾਰ ਧਿਆਨ ਦੇ ਵਿੱਚ ਲਿਆਉਣ ਦੇ ਬਾਵਜੂਦ ਵੀ ਆਹ ਕੁਝ ਹੋ ਰਿਹਾ। ਮੈਂ ਇਲੈਕਸ਼ਨ ਕਮਿਸ਼ਨ ਦੇ ਧਿਆਨ 'ਚ ਵੀ ਲਿਆਂਦਾ, ਛੱਤਾਂ ਤੇ, ਸਕੂਲ ਦੀਆਂ ਛੱਤਾਂ ਤੇ ਚੜੇ ਹੋਏ ਆ। ਸਾਨੂੰ ਕਹਿੰਦੇ ਸਕੂਲ 'ਚ ਦੂਜਾ ਬੰਦਾ ਨਹੀਂ ਜਾਊਗਾ ਜਿੱਥੇ ਕਾਗਜ਼ ਦਾਖਲ ਨੇ, ਸਾਰੀਆਂ ਛੱਤਾਂ ਭਰੀਆਂ ਰੋੜਿਆਂ ਨਾਲ।
ਆ ਤੁਹਾਡੇ ਜ਼ਖਮੀ ਕਿਵੇਂ ਹੋਏ?
ਇਹ ਉਹਨਾਂ ਨੇ ਜਿਹੜੇ ਰੋੜੇ, ਇੱਟਾਂ ਰੋੜੇ ਮਾਰੇ, ਗੋਲੀਆਂ ਚਲਾਈਆਂ ਸਾਡੇ ਬੰਦਿਆਂ ਤੇ, ਮੇਰੇ ਬੰਦਿਆਂ ਦੇ ਗੋਲੀਆਂ ਵੱਜੀਆਂ, ਮੇਰੇ ਬੰਦਿਆਂ ਦੇ ਰੋੜੇ ਵੱਜੇ ਆ।
ਕਿੰਨੇ ਬੰਦੇ ਜ਼ਖਮੀ ਤੁਹਾਡੇ?
ਪਤਾ ਨਹੀਂ, ਜਾ ਕੇ ਪਤਾ ਲੱਗੂ ਕਿੰਨੇ ਆ।
ਬਹੁਤ ਬੰਦੇ ਜ਼ਖਮੀ ਆ ਜੀ।
ਬਹੁਤ ਬੰਦੇ, ਫਾਇਰਿੰਗ ਬਹੁਤ ਜ਼ਿਆਦਾ ਕੀਤੀ ਇਹਨਾਂ ਨੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।